ਗੱਲ ਸਾਲ ਉੱਨੀ ਸੌ ਸੱਤਰ ਦੀ ਹੈ। ਇੱਕ ਜੱਜ ਨੂੰ, ਜਿਸ ਦਾ ਨਾਂ ਐਨ ਕੇ ਚੌਧਰੀ ਸੀ, ਉਸ ਨੂੰ ਇੱਕ ਸਰਕਾਰੀ ਬੰਗਲਾ ਦਿੱਤਾ ਗਿਆ, ਪਰ ਉਹ ਜੱਜ ਨੇ ਉਸ ਬੰਗਲੇ ਦੇ ਵਿੱਚ ਰਹਿਣ ਤੋਂ ਇਨਕਾਰ ਕਰ ਦਿੱਤਾ। ਉਸ ਨੇ ਕਿਹਾ ਕਿ ਮੈਂ ਇਸ ਬੰਗਲੇ ਦੇ ਵਿੱਚ ਨਹੀਂ ਰਹਿਣਾ, ਕਿਉਂਕਿ ਇਸ ਵਿੱਚ ਤਾਂ ਭੂਤਾਂ ਨੇ। ਉਸ ਤੋਂ ਬਾਅਦ ਉਹ ਬੰਗਲਾ ਇੱਕ ਹੋਰ ਜੱਜ ਨੂੰ ਦਿੱਤਾ ਗਿਆ ਤੇ ਉਹ ਵੀ ਇਹ ਕਹਿ ਕੇ ਉਸ ਬੰਗਲੇ ਨੂੰ ਛੱਡ ਗਿਆ ਕਿ ਮੈਂ ਇਸ ਬੰਗਲੇ ਦੇ ਵਿੱਚ ਨਹੀਂ ਰਹਿਣਾ, ਕਿਉਂਕਿ ਇਸ ਬੰਗਲੇ ਦੇ ਵਿੱਚ ਭੂਤਾਂ ਨੇ। ਹੁਣ ਉਹ ਬੰਗਲਾ ਲੋਕਾਂ ਦੇ ਵਿੱਚ ਸਰਕਾਰੀ ਬੰਗਲਾ ਨਹੀਂ ਰਹਿ ਗਿਆ ਸੀ, ਹੁਣ ਲੋਕ ਉਸ ਬੰਗਲੇ ਨੂੰ ਭੂਤ ਬੰਗਲਾ ਕਹਿਣ ਲੱਗ ਗਏ ਸੀ। ਫਿਰ ਉਸ ਬੰਗਲੇ ਨੂੰ ਤੁੜਵਾਇਆ ਗਿਆ ਤੇ ਉਸ ਦੀ ਖੁਦਾਈ ਕਰਵਾਈ ਗਈ ਤਾਂ ਉਸ ਵਿੱਚੋਂ ਚਾਰ ਲਾਸ਼ਾਂ ਨਿਕਲੀਆਂ। ਉਹ ਚਾਰ ਲਾਸ਼ਾਂ ਕਿਸ ਦੀਆਂ ਸਨ? ਉਹਨਾਂ ਦਾ ਕਤਲ ਇੱਕ ਜੱਜ ਨੇ ਕੀਤਾ ਸੀ, ਜਿਸ ਦੇ ਦੋਸ਼ ਦੇ ਵਿੱਚ ਉਸ ਰਿਟਾਇਰ ਜੱਜ ਨੂੰ ਫਾਂਸੀ ਦੀ ਸਜ਼ਾ ਹੋਈ ਤੇ ਇਹ ਭਾਰਤ ਦੇ ਇਤਿਹਾਸ ਵਿੱਚ ਪਹਿਲਾ ਮਾਮਲਾ ਸੀ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਇੱਕ ਸੱਚੀ ਘਟਨਾ, ਅਸਾਮ ਦੇ ਜ਼ਿਲ੍ਹੇ ਡੋਗਰੀ ਦੀ ਇਹ ਘਟਨਾ ਹੈ। ਇੱਕ ਪੁਲਿਸ ਵਾਲਾ ਆਪਣੀ ਭੈਣ ਅਤੇ ਭਾਣਜੀਆਂ ਦੀ ਤਲਾਸ਼ ਕਰ ਰਿਹਾ ਸੀ, ਪਰ ਉਸ ਨੂੰ ਕਿਤੇ ਵੀ ਸਫਲਤਾ ਨਹੀਂ ਮਿਲ ਰਹੀ ਸੀ। ਉਸ ਨੇ ਉਹਨਾਂ ਨੂੰ ਬੜਾ ਤਲਾਸ਼ ਕੀਤਾ, ਪਰ ਉਸ ਨੂੰ ਸਫਲਤਾ ਨਹੀਂ ਮਿਲੀ। ਇੱਕ ਮੁਖਬਰ ਨੇ ਫੇਰ ਉਸ ਪੁਲਿਸ ਵਾਲੇ ਨੂੰ ਖਬਰ ਦਿੱਤੀ ਕਿ ਤੂੰ ਪੱਛਮੀ ਬੰਗਾਲ ਦੇ ਦਾਰਜਲਿੰਗ ਜ਼ਿਲ੍ਹੇ ਦੇ ਸ਼ਹਿਰ ਸਿਲੀਗੁੜੀ ਵਿੱਚ ਸਿਬਾਇਆ ਹੋਟਲ ਹੈ, ਉਸ ਦੇ ਤਿੰਨ ਨੰਬਰ ਕਮਰੇ ਦੇ ਵਿੱਚ ਜਾ। ਤੇ ਫੇਰ ਉਹ ਪੁਲਿਸ ਵਾਲਾ ਅੱਠ ਅਗਸਤ ਉੱਨੀ ਸੌ ਸੱਤਰ ਨੂੰ ਪੁਲਿਸ ਪਾਰਟੀ ਆਪਣੇ ਨਾਲ ਲੈ ਕੇ ਉਸ ਹੋਟਲ ਦੇ ਤਿੰਨ ਨੰਬਰ ਕਮਰੇ ਤੇ ਜਾਂਦਾ ਹੈ ਤੇ ਉਸ ਕਮਰੇ ਦੇ ਗੇਟ ਨੂੰ ਖੜਕਾਉਂਦਾ ਹੈ ਤੇ ਅੰਦਰੋਂ ਇੱਕ ਬਜ਼ੁਰਗ ਨਿਕਲਦਾ ਹੈ। ਉਹ ਬਜ਼ੁਰਗ ਕੋਈ ਹੋਰ ਨਹੀਂ ਸੀ, ਉਹ ਬਜ਼ੁਰਗ ਇੱਕ ਰਿਟਾਇਰ ਜੱਜ ਸੀ ਤੇ ਉਸ ਪੁਲਿਸ ਵਾਲੇ ਦਾ ਜੀਜਾ ਸੀ। ਤਾਂ ਪੁਲਿਸ ਵਾਲੇ ਨੇ ਉਸ ਨੂੰ ਕਿਹਾ ਕਿ ਮੈਂ ਤੈਨੂੰ ਹੀ ਤਲਾਸ਼ ਕਰ ਰਿਹਾ, ਦੱਸ ਮੇਰੀ ਭੈਣ ਤੇ ਮੇਰੀਆਂ ਤਿੰਨ ਭਾਣਜੀਆਂ ਕਿੱਥੇ ਨੇ? ਇਸ ਦਾ ਜਵਾਬ ਉਹ ਰਿਟਾਇਰ ਜੱਜ ਨਾ ਦੇ ਸਕਿਆ। ਉਹ ਟਾਲ ਮਟੋਲੇ ਕਰਦਾ ਰਿਹਾ, ਪਰ ਪੁਲਿਸ ਨੇ ਫੇਰ ਉਸ ਤੋਂ ਸਖਤੀ ਨਾਲ ਪੁੱਛਿਆ ਕਿ ਦੱਸ ਤੇਰੀ ਘਰਵਾਲੀ ਤੇ ਤੇਰੀਆਂ ਤਿੰਨ ਕੁੜੀਆਂ ਕਿੱਥੇ ਨੇ? ਘਰਵਾਲੀ ਦਾ ਨਾਂ ਪੁਤੁਲ ਸੀ ਤੇ ਉਸ ਦੀਆਂ ਤਿੰਨ ਕੁੜੀਆਂ ਦਾ ਨਾਂ ਨੀਲੋ, ਲੂਣਾ ਤੇ ਬਫੁੰਦ ਸੀ।
ਤਾਂ ਜੱਜ ਉਹਨਾਂ ਬਾਰੇ ਕੁਝ ਵੀ ਦੱਸਣ ਨੂੰ ਤਿਆਰ ਨਹੀਂ ਸੀ। ਤਾਂ ਪੁਲਿਸ ਨੇ ਕਿਹਾ ਕਿ ਚੱਲ ਸਾਡੇ ਨਾਲ ਥਾਣੇ ਚੱਲ। ਤਾਂ ਜੱਜ ਨੇ ਕਿਹਾ ਕਿ ਮੈਂ ਕੱਪੜੇ ਬਦਲ ਕੇ ਤੁਹਾਡੇ ਨਾਲ ਚੱਲਦਾ ਹਾਂ। ਜੱਜ ਕਮਰੇ ਦੇ ਵਿੱਚ ਚਲਿਆ ਗਿਆ। ਪੰਦਰਾਂ ਵੀਹ ਮਿੰਟ ਤੱਕ ਜਦੋਂ ਜੱਜ ਬਾਹਰ ਨਾ ਆਇਆ ਤਾਂ ਪੁਲਿਸ ਖੁਦ ਕਮਰੇ ਦੇ ਵਿੱਚ ਚਲੀ ਗਈ। ਤਾਂ ਪੁਲਿਸ ਨੇ ਦੇਖਿਆ ਕਿ ਜੱਜ ਨੇ ਆਪਣੇ ਢਿੱਡ ਦੇ ਵਿੱਚ ਚਾਕੂ ਮਾਰ ਲਿਆ ਤੇ ਉਹ ਬੇਹੋਸ਼ ਬੈੱਡ ਦੇ ਉੱਤੇ ਪਿਆ। ਤਾਂ ਜੱਜ ਨੂੰ ਚੱਕ ਕੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਉਸ ਕਮਰੇ ਦੀ ਤਲਾਸ਼ੀ ਲੈਤੀ ਗਈ। ਉਸ ਕਮਰੇ ਦੇ ਵਿੱਚੋਂ ਇੱਕ ਪਰਚੀ ਮਿਲੀ ਜਿਸ ਦੇ ਉੱਤੇ ਲਿਖਿਆ ਹੋਇਆ ਸੀ ਕਿ ਜਦੋਂ ਮੇਰੀ ਘਰਵਾਲੀ ਤੇ ਮੇਰੀਆਂ ਤਿੰਨ ਧੀਆਂ ਹੀ ਨਹੀਂ ਰਹੀਆਂ ਤਾਂ ਫਿਰ ਮੈਨੂੰ ਵੀ ਜਿਉਣ ਦਾ ਕੋਈ ਹੱਕ ਨਹੀਂ। ਉਸ ਤੋਂ ਬਾਅਦ ਜਦੋਂ ਜੱਜ ਨੂੰ ਹੋਸ਼ ਆਇਆ ਤਾਂ ਪੁਲਿਸ ਨੇ ਆਪਣੀ ਪੁੱਛਗਿੱਛ ਫਿਰ ਸ਼ੁਰੂ ਕਰ ਦਿੱਤੀ ਤੇ ਪੁੱਛਿਆ ਕਿ ਦੱਸ, ਤੇਰੀ ਘਰਵਾਲੀ ਤੇ ਤਿੰਨ ਧੀਆਂ ਕਿੱਥੇ ਨੇ, ਉਹਨਾਂ ਨਾਲ ਤੂੰ ਕੀ ਕੀਤਾ? ਤਾਂ ਪੁਲਿਸ ਦੀ ਪੁੱਛਗਿੱਛ ਅੱਗੇ ਜੱਜ ਟੁੱਟ ਗਿਆ ਤੇ ਜੱਜ ਨੇ ਦੱਸਿਆ ਕਿ ਮੈਂ ਆਪਣੀ ਪਤਨੀ ਤੇ ਤਿੰਨ ਕੁੜੀਆਂ ਦਾ ਕਤਲ ਕਰ ਦਿੱਤਾ ਸੀ, ਉਹਨਾਂ ਦੀਆਂ ਲਾਸ਼ਾਂ ਸਰਕਾਰੀ ਬੰਗਲੇ ਦੇ ਵਿੱਚ ਦੱਬੀਆਂ ਹੋਈਆਂ ਨੇ। ਪੁਲਿਸ ਦੇ ਸਾਹਮਣੇ ਇਹ ਵੀ ਸਵਾਲ ਸੀ ਕਿ ਇਹ ਬਜ਼ੁਰਗ ਹੈ, ਇਸ ਨੇ ਕਿਵੇਂ ਟੋਏ ਪੱਟੇ ਤੇ ਕਿਵੇਂ ਲਾਸ਼ਾਂ ਨੂੰ ਦੱਬਿਆ। ਪਰ ਉਸ ਤੋਂ ਪਹਿਲਾਂ ਪੁਲਿਸ ਨੇ ਜਾ ਕੇ ਖੁਦਾਈ ਕਰਵਾਈ ਤੇ ਉੱਥੋਂ ਚਾਰੇ ਲਾਸ਼ਾਂ ਬਰਾਮਦ ਕੀਤੀਆਂ ਤੇ ਫਿਰ ਲਾਸ਼ਾਂ ਦੀ ਪਹਿਚਾਣ ਹੋਈ ਤੇ ਪਹਿਚਾਣ ਹੋਈ ਕਿ ਇਹ ਲਾਸ਼ਾਂ ਜੱਜ ਦੀ ਘਰਵਾਲੀ ਤੇ ਉਸ ਦੀਆਂ ਤਿੰਨ ਕੁੜੀਆਂ ਦੀਆਂ ਹੀ ਨੇ। ਫਿਰ ਪੁਲਿਸ ਨੇ ਪੁੱਛਿਆ ਕਿ ਟੋਏ ਕਿਸ ਨੇ ਪੱਟੇ ਨੇ? ਤਾਂ ਜੱਜ ਨੇ ਕਿਹਾ ਕਿ ਇਹ ਟੋਏ ਮੈਂ ਆਪਣੇ ਕਰਮਚਾਰੀਆਂ ਤੋਂ ਹੀ ਪਟਵਾਏ ਸੀ। ਮੈਂ ਇਹਨਾਂ ਨੂੰ ਕਿਹਾ ਸੀ ਕਿ ਮੈਂ ਇੱਥੇ ਕੁਝ ਬੀਜਣਾ ਹੈ, ਪਰ ਇਹ ਟੋਏ ਭਰੇ ਮੈਂ ਖੁਦ ਸੀ। ਆਪਣੀਆਂ ਬੱਚੀਆਂ ਦੀਆਂ ਤੇ ਆਪਣੀ ਘਰਵਾਲੀ ਦੀਆਂ ਲਾਸ਼ਾਂ ਇਹਨਾਂ ਟੋਇਆਂ ਦੇ ਵਿੱਚ ਦੱਬ ਕੇ ਇਹ ਟੋਏ ਮੈਂ ਖੁਦ ਭਰੇ ਸੀ। ਜੱਜ ਨੇ ਦੋ ਟੋਏ ਪਟਵਾਏ ਸੀ। ਇੱਕ ਟੋਏ ਦੇ ਵਿੱਚ ਆਪਣੀ ਘਰਵਾਲੀ ਤੇ ਵੱਡੀ ਬੇਟੀ ਦੀ ਲਾਸ਼ ਨੂੰ ਦੱਬਿਆ, ਦੂਜੇ ਟੋਏ ਦੇ ਵਿੱਚ ਆਪਣੀਆਂ ਦੋ ਛੋਟੀਆਂ ਬੇਟੀਆਂ ਨੂੰ ਦੱਬਿਆ। ਇਸ ਰਿਟਾਇਰ ਜੱਜ ਦਾ ਨਾਂ ਉਪਿੰਦਰ ਨਾਥ ਰਾਜ ਖੋਆ ਸੀ। ਪੁੱਛਗਿੱਛ ਤੋਂ ਸਾਹਮਣੇ ਆਇਆ ਕਿ ਇਸ ਨੇ ਪਹਿਲਾਂ ਆਪਣੀ ਘਰਵਾਲੀ ਤੇ ਵੱਡੀ ਕੁੜੀ ਦਾ ਕਤਲ ਕੀਤਾ ਹੈ, ਕਿਉਂਕਿ ਦਸ ਫਰਵਰੀ ਉੱਨੀ ਸੌ ਸੱਤਰ ਦੀ ਸਵੇਰ ਨੂੰ ਆਖਰੀ ਵਾਰ ਇਸ ਜੱਜ ਦੀ ਘਰਵਾਲੀ ਅਤੇ ਵੱਡੀ ਬੇਟੀ ਨੂੰ ਦੇਖਿਆ ਗਿਆ। ਉਸ ਤੋਂ ਬਾਅਦ ਉਹਨਾਂ ਨੂੰ ਕਿਸੇ ਨੇ ਨਹੀਂ ਦੇਖਿਆ। ਤੇ ਫਿਰ ਇਸ ਨੇ ਆਪਣੀਆਂ ਦੋ ਛੋਟੀਆਂ ਬੇਟੀਆਂ ਜੋ ਗੁਹਾਟੀ ਵਿੱਚ ਪੜ੍ਹਦੀਆਂ ਸੀ, ਉਹਨਾਂ ਨੂੰ ਘਰ ਬੁਲਾਇਆ ਤੇ ਉਹ ਵੀ ਪੱਚੀ ਫਰਵਰੀ ਉੱਨੀ ਸੌ ਸੱਤਰ ਨੂੰ ਆਖਰੀ ਵਾਰ ਦੇਖੀਆਂ ਗਈਆਂ। ਉਸ ਤੋਂ ਬਾਅਦ ਉਹਨਾਂ ਨੂੰ ਵੀ ਨਹੀਂ ਦੇਖਿਆ ਗਿਆ। ਤੇ ਇਸ ਕੇਸ ਦੇ ਵਿੱਚ ਇੱਕ ਅਰਦਲੀ ਨੂੰ ਵੀ ਪੁਲਿਸ ਨੇ ਨਾਮਜ਼ਦ ਕੀਤਾ ਕਿ ਇਸ ਦਾ ਵੀ ਹੱਥ ਇਸ ਕਤਲ ਦੇ ਵਿੱਚ ਹੈ। ਜੱਜ ਨੇ ਦੋ ਵਾਰ ਆਪਣੇ ਆਪ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਫਿਰ ਜੱਜ ਦੇ ਉੱਤੇ ਪੁਲਿਸ ਕੜੀ ਨਿਗਾਹ ਰੱਖਣ ਲੱਗ ਗਈ ਕਿ ਇਹ ਆਤਮ ਹੱਤਿਆ ਨਾ ਕਰ ਲਵੇ। ਫਿਰ ਜੱਜ ਦੇ ਉੱਤੇ ਮਾਮਲਾ ਦਰਜ ਹੋਇਆ ਤੇ ਫਿਰ ਕੇਸ ਚੱਲਿਆ। ਸਬੂਤ ਤੇ ਪਚਵੰਜਾ ਜਾਣਿਆਂ ਦੀਆਂ ਗਵਾਹੀਆਂ ਜੱਜ ਦੇ ਖਿਲਾਫ ਸੀ। ਜੱਜ ਨੂੰ ਸਬੂਤਾਂ ਦੇ ਆਧਾਰ ਤੇ ਅਤੇ ਪਚਵੰਜਾ ਜਾਣਿਆਂ ਦੀ ਗਵਾਹੀ ਦੇ ਆਧਾਰ ਤੇ ਫਾਂਸੀ ਦੀ ਸਜ਼ਾ ਸੁਣਾਈ ਗਈ, ਪਰ ਅਰਦਲੀ ਜੋ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਨਾਮਜ਼ਦ ਕੀਤਾ ਸੀ, ਉਸ ਨੂੰ ਸਬੂਤ ਨਾ ਹੋਣ ਕਰਕੇ ਬਾਇੱਜ਼ਤ ਬਰੀ ਕਰ ਦਿੱਤਾ। ਫਿਰ ਉਸ ਰਿਟਾਇਰ ਜੱਜ ਨੇ ਹਾਈ ਕੋਰਟ ਦਾ ਰੁਖ ਕੀਤਾ। ਹਾਈ ਕੋਰਟ ਨੇ ਵੀ ਉਹ ਸਜ਼ਾ ਬਰਕਰਾਰ ਰੱਖੀ ਤੇ ਫਿਰ ਉਸ ਤੋਂ ਬਾਅਦ ਜੱਜ ਨੇ ਅਪੀਲ ਕੀਤੀ ਸੁਪਰੀਮ ਕੋਰਟ ਦੇ ਵਿੱਚ। ਸੁਪਰੀਮ ਕੋਰਟ ਨੇ ਵੀ ਉਸ ਦੀ ਸਜ਼ਾ ਉੱਦਾਂ ਹੀ ਬਰਕਰਾਰ ਰੱਖੀ। ਹੁਣ ਜੱਜ ਕੋਲ ਇੱਕ ਆਸ਼ਾ ਦੀ ਕਿਰਨ ਸੀ, ਉਹ ਸੀ ਰਾਸ਼ਟਰਪਤੀ। ਜੱਜ ਨੇ ਕਾਫੀ ਸਮੇਂ ਬਾਅਦ ਰਾਸ਼ਟਰਪਤੀ ਨੂੰ ਅਪੀਲ ਕੀਤੀ ਤੇ ਫਿਰ ਜੱਜ ਤੋਂ ਉਹੀ ਸਵਾਲ ਪੁੱਛਿਆ ਗਿਆ ਕਿ ਤੂੰ ਆਪਣੀ ਘਰਵਾਲੀ ਤੇ ਤਿੰਨ ਬੇਟੀਆਂ ਦਾ ਕਤਲ ਕਿਉਂ ਕੀਤਾ? ਜੱਜ ਨੇ ਕਦੇ ਵੀ ਇਹ ਗੱਲ ਕਿਸੇ ਨੂੰ ਨਹੀਂ ਦੱਸੀ, ਨਾ ਪੁਲਿਸ ਨੂੰ, ਨਾ ਹਾਈ ਕੋਰਟ ਨੂੰ, ਨਾ ਸੁਪਰੀਮ ਕੋਰਟ ਨੂੰ ਤੇ ਨਾ ਹੀ ਰਾਸ਼ਟਰਪਤੀ ਨੂੰ। ਇਸ ਗੱਲ ਲਈ ਜੱਜ ਨੂੰ ਰਾਸ਼ਟਰਪਤੀ ਨੇ ਵੀ ਸਜ਼ਾ ਵਿੱਚ ਕੋਈ ਵੀ ਰਿਆਇਤ ਨਹੀਂ ਕੀਤੀ ਤੇ ਉਹ ਸਜ਼ਾ ਬਰਕਰਾਰ ਰੱਖੀ। ਆਖਰ ਚੌਦਾਂ ਫਰਵਰੀ ਉੱਨੀ ਸੌ ਛਿਹੱਤਰ ਨੂੰ ਜੱਜ ਨੂੰ ਫਾਂਸੀ ਦੀ ਸਜ਼ਾ ਤੈਅ ਹੋ ਗਈ ਤੇ ਅਸਾਮ ਦੀ ਇੱਕ ਜੇਲ੍ਹ ਦੇ ਵਿੱਚ ਜੱਜ ਨੂੰ ਫਾਂਸੀ ਦੇ ਦਿੱਤੀ। ਫਾਂਸੀ ਤੋਂ ਪਹਿਲਾਂ ਜੱਜ ਤੋਂ ਆਖਰੀ ਇੱਛਾ ਪੁੱਛੀ ਗਈ, ਪਰ ਜੱਜ ਨੇ ਕੋਈ ਵੀ ਆਖਰੀ ਇੱਛਾ ਨਹੀਂ ਦੱਸੀ ਤੇ ਜੱਜ ਦੇ ਸਾਲੇ ਜਾਣੀ ਉਸ ਪੁਲਿਸ ਵਾਲੇ ਨੇ ਮਰਨ ਤੋਂ ਪਹਿਲਾਂ ਜੱਜ ਨੂੰ ਫਾਂਸੀ ਤੋਂ ਪਹਿਲਾਂ ਫੇਰ ਪੁੱਛਿਆ ਕਿ ਤੂੰ ਮੈਨੂੰ ਇਹ ਦੱਸ, ਤੂੰ ਮੇਰੀ ਭੈਣ ਤੇ ਮੇਰੀਆਂ ਤਿੰਨ ਭਾਂਜੀਆਂ ਦਾ ਕਤਲ ਕਿਉਂ ਕੀਤਾ ਹੈ, ਕਿਉਂ ਉਹਨਾਂ ਨੂੰ ਮਾਰਿਆ? ਪਰ ਜੱਜ ਨੇ ਆਪਣਾ ਮੂੰਹ ਨਹੀਂ ਖੋਲ੍ਹਿਆ। ਇਹ ਰਾਜ ਜੱਜ ਦੀ ਮੌਤ ਦੇ ਨਾਲ ਹੀ ਦਫਨ ਹੋ ਗਿਆ ਤੇ ਕਿਸੇ ਨੂੰ ਵੀ ਕੁਝ ਪਤਾ ਨਹੀਂ ਲੱਗਿਆ ਕਿ ਜੱਜ ਨੇ ਆਪਣੀਆਂ ਤਿੰਨ ਧੀਆਂ ਤੇ ਆਪਣੀ ਘਰਵਾਲੀ ਨੂੰ ਕਿਉਂ ਮਾਰਿਆ ਸੀ। ਇਹ ਭਾਰਤ ਦੇ ਇਤਿਹਾਸ ਅਤੇ ਦੁਨੀਆ ਦੇ ਇਤਿਹਾਸ ਦੇ ਵਿੱਚ ਪਹਿਲਾ ਇੱਦਾਂ ਦਾ ਮਾਮਲਾ ਹੈ ਜਿਸ ਵਿੱਚ ਜੱਜ ਨੂੰ ਜਾਂ ਰਿਟਾਇਰ ਜੱਜ ਨੂੰ ਕਤਲ ਦੇ ਮਾਮਲੇ ਦੇ ਵਿੱਚ ਫਾਂਸੀ ਦੀ ਸਜ਼ਾ ਸੁਣਾਈ ਗਈ ਹੋਵੇ। ਸੋ ਮੈਂ ਅਕਸਰ ਹੀ ਕਹਿਣਾ ਹੈ ਕਿ ਬੰਦੇ ਦੇ ਦਿਮਾਗ ਦਾ ਕੋਈ ਪਤਾ ਨਹੀਂ, ਬੰਦੇ ਦੇ ਮਨ ਦਾ ਕੋਈ ਪਤਾ ਨਹੀਂ ਕਿ ਕਿਹੜੇ ਵੇਲੇ ਕੀ ਸੋਚ ਜਾਵੇ, ਕੀ ਕਰ ਦੇਵੇ, ਇਸ ਦਾ ਕੋਈ ਭਰੋਸਾ ਨਹੀਂ। ਇਸ ਲਈ ਹਮੇਸ਼ਾ ਕੁਝ ਵੀ ਕਰਨ ਤੋਂ ਪਹਿਲਾਂ ਸੌ ਵਾਰ ਸੋਚੋ, ਉਸ ਦੇ ਨਤੀਜੇ ਦੇਖੋ, ਉਸ ਦੇ ਸਿੱਟੇ ਦੇਖੋ ਕਿ ਕੀ ਹੋ ਸਕਦੇ ਨੇ। ਪਰ ਜਦੋਂ ਬੰਦਾ ਕੁਝ ਗਲਤ ਕਦਮ ਚੱਕ ਬੈਠਦਾ ਹੈ ਤਾਂ ਉਸ ਤੋਂ ਬਾਅਦ ਫਿਰ ਉਸ ਦੇ ਕੋਲ ਪਛਤਾਵੇ ਤੋਂ ਬਗੈਰ ਹੋਰ ਕੁਝ ਨਹੀਂ ਬਚਦਾ। ਇਸ ਲਈ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਉਸ ਦੇ ਨਤੀਜੇ ਦਿਮਾਗ ਦੇ ਵਿੱਚ ਜ਼ਰੂਰ ਰੱਖੋ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਮੇਰੀ ਵੀਡੀਓ ਅੱਛੀ ਲੱਗੀ ਹੋਊ। ਕਿਰਪਾ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।